ਪੰਚਾਇਤੀ ਚੋਣਾਂ ਦੇ ਐਲਾਨ ਤੋਂ ਬਾਅਦ ਸਰਪੰਚੀ ਲੈਣ ਦੇ ਲਈ ਹੁਣ ਤੱਕ ਦੀ ਸਭ ਤੋਂ ਉੱਚੀ ਬੋਲੀ ਲੱਗੀ ਹੈ, ਯਾਨੀ ਕਿ ਪੰਜਾਬ ਦੇ ਵਿੱਚ ਸਭ ਤੋਂ ਉੱਚੀ ਦੋ ਕਰੋੜ ਦੀ ਬੋਲੀ ਲਗਾ ਦਿੱਤੀ ਗਈ ਹੈ। ਡੇਰਾ ਬਾਬਾ ਨਾਨਕ ਦੇ ਪਿੰਡ ਹਰਦੋਵਾਲ ਕਲਾਂ, ਜੋ ਕਿ ਇਹ ਪਿੰਡ ਪੰਜਾਬ ਦਾ ਇੱਕ ਐਸਾ ਪਿੰਡ ਬਣ ਗਿਆ ਜਿੱਥੇ ਸਰਪੰਚੀ ਲੈਣ ਵਾਸਤੇ ਬੀਜੇਪੀ ਦੇ ਆਤਮਾ ਸਿੰਘ ਦੇ ਵੱਲੋਂ ਦੋ ਕਰੋੜ ਰੁਪਏ ਦੀ ਬੋਲੀ ਲਗਾ ਕੇ ਰਿਕਾਰਡ ਕਾਇਮ ਕਰ ਦਿੱਤਾ ਗਿਆ। ਪੰਚਾਇਤ ਘਰ ਦੇ ਵਿੱਚ ਪਿੰਡ ਹਰਦੋਵਾਲ ਦੀਆਂ ਤਿੰਨ ਧਿਰਾਂ ਵੱਲੋਂ ਦਾਅਵਾ ਕੀਤਾ ਗਿਆ ਕਿ ਜੋ ਵੀ ਇਹ ਬੋਲੀ ਸਭ ਤੋਂ ਜ਼ਿਆਦਾ ਲਗਾਏਗਾ, ਉਹ ਪਿੰਡ ਦਾ ਸਰਪੰਚ ਹੋਵੇਗਾ। ਬੋਲੀ ਦੇਣ ਵਾਲਿਆਂ ਦੇ ਵਿੱਚ ਬੀਜੇਪੀ ਆਗੂ ਆਤਮਾ ਸਿੰਘ, ਜਸਵਿੰਦਰ ਸਿੰਘ ਤੇ ਨਿਰਵੈਲ ਸਿੰਘ ਸ਼ਾਮਲ ਸਨ। ਬੋਲੀ ਦੇਣ ਦੇ ਲਈ ਪਿੰਡ ਦੇ ਗੁਰੂ ਘਰ ਦੇ ਵਿੱਚ ਅਨਾਉਂਸਮੈਂਟ ਕਰਵਾਈ ਗਈ, ਪਰ ਨਾ ਹੀ ਆਮ ਆਦਮੀ ਪਾਰਟੀ, ਨਾ ਹੀ ਕਾਂਗਰਸ ਤੇ ਨਾ ਹੀ ਅਕਾਲੀ ਦਲ ਦਾ ਕੋਈ ਵੀ ਨੁਮਾਇੰਦਾ ਬੋਲੀ ਦੇਣ ਵਾਸਤੇ ਸਾਹਮਣੇ ਆਇਆ। ਅਖੀਰ ਦੇ ਵਿੱਚ ਤਿੰਨਾਂ ਦਾਅਵੇਦਾਰਾਂ ਵਿੱਚੋਂ ਆਤਮਾ ਸਿੰਘ ਨੇ ਸਭ ਤੋਂ ਉੱਚੀ ਦੋ ਕਰੋੜ ਦੀ ਬੋਲੀ ਲਗਾ ਦਿੱਤੀ। ਦੱਸ ਦਈਏ ਕਿ ਹੁਣ ਇਹ ਵੀ ਕਿਹਾ ਗਿਆ ਕਿ ਬੋਲੀ ਨੂੰ ਹੋਰ ਵਧਾਉਣ ਦੇ ਲਈ ਕੱਲ੍ਹ ਸਵੇਰ ਦਾ ਸਮਾਂ ਰੱਖਿਆ ਗਿਆ। ਜੇਕਰ ਅਗਲੀ ਸਵੇਰ ਕੋਈ ਇਸ ਤੋਂ ਵੱਧ ਬੋਲੀ ਲਗਾਉਂਦਾ ਤਾਂ ਠੀਕ ਹੈ, ਨਹੀਂ ਤਾਂ ਆਤਮਾ ਸਿੰਘ ਨੂੰ ਪਿੰਡ ਦਾ ਸਰਪੰਚ ਚੁਣ ਲਿਆ ਜਾਵੇਗਾ। ਤੇ ਉੱਧਰ ਹੀ ਵਿਜੇ ਸੋਨੀ ਦੇ ਵੱਲੋਂ ਆਤਮਾ ਸਿੰਘ ਨੂੰ ਸਨਮਾਨਿਤ ਕੀਤਾ ਗਿਆ। ਵਿਜੇ ਸੋਨੀ ਜੋ ਕਿ ਬੀਜੇਪੀ ਦੇ ਆਗੂ ਨੇ, ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਇੱਕ ਪਾਰਟੀ ਬੀਜੇਪੀ ਹੈ ਜੋ ਕਿ ਪੰਜਾਬ ਵਾਸੀਆਂ ਦੇ ਭਲੇ ਦੇ ਲਈ ਕੰਮ ਕਰ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਪਿੰਡ ਚੋਂ ਪੰਜਾਬ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਗਰਮਾ ਗਰਮ ਕੰਮ। ਉਹਦੇ ਵਿੱਚ ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹ ਆਖਿਆ ਵੀ ਅਸਾਂ ਸਰਪੰਚ ਐਤਕਾਂ ਉਹਨੂੰ ਚੁਣਨਾ ਆ ਜਿਹੜਾ ਕੁਛ ਪਿੰਡ ਵਾਸਤੇ ਕਰੇਗਾ, ਕਿਉਂਕਿ ਪਹਿਲਾਂ ਵੀਹ ਸਾਲ ਤੋਂ ਸਰਪੰਚ ਬਣਦੇ ਰਹੇ ਆ ਤੇ ਕਮਾਈ ਵੀ ਮੋਟੀ ਆ ਪਿੰਡ ਦੀ, ਸਾਢੇ ਕੁ ਤਿੰਨ ਸੌ ਕਿੱਲੇ ਦੇ ਲਗਭਗ ਪੈਲੀ ਵੀ ਆ ਤੇ ਬਾਕੀ ਚਲੋ ਪਿੰਡ ਵੀ ਵੱਡਾ ਗੁਰਦਾਸਪੁਰ ਜ਼ਿਲ੍ਹੇ ਦਾ ਟੌਪ ਦਾ ਪਿੰਡ ਆ। ਤੇ ਉਹਨੂੰ ਲੈ ਕੇ ਵਿਚਾਰਾਂ ਚੱਲਦੀਆਂ ਰਹੀਆਂ। ਬਾਕੀ ਥੋੜ੍ਹਾ ਥੋੜ੍ਹਾ ਕਰਦਿਆਂ ਕਰਦਿਆਂ ਕੱਲ੍ਹ ਦੀ ਫਿਰ ਬੋਲੀ ਦਾ ਕੰਮ ਸ਼ੁਰੂ ਹੋਇਆ, ਜੋ ਕਿ ਕਹਿੰਦੇ ਸੀ ਪਿੰਡ ਵਾਸਤੇ ਜਿਹੜਾ ਸਰਪੰਚ ਸਭ ਤੋਂ ਵੱਧ ਕੁਛ ਕਰੇਗਾ ਮਾਇਆ ਦੇ ਰੂਪ ਵਿੱਚ, ਉਹਨੂੰ ਸਰਪੰਚ ਬਣਾਇਆ ਜਾਏਗਾ। ਇਹ ਪਿੰਡ ਦੀ ਸਿੰਘ ਸਭਾ, ਦੋ ਤਿੰਨ ਹੋਰ ਕਮੇਟੀਆਂ ਬਣੀਆਂ ਨੇ ਜਿਨ੍ਹਾਂ ਨੇ ਸਾਰਾ ਇਹ ਰੌਲਾ ਚੁੱਕਿਆ ਸੀ। ਉਹ ਕੱਲ੍ਹ ਤੋਂ ਲੈ ਕੇ ਅੱਜ ਦੋ ਕੁ ਵਜੇ ਤੱਕ ਬੋਲੀ ਦੇ ਚਾਂਸ ਬਣਦੇ ਰਹੇ, ਵੱਧਦੀ ਘਟਦੀ ਪੰਜ ਲੱਖ, ਪੰਜਾਹ ਲੱਖ, ਇਕਵੰਜਾ, ਸੱਠ, ਪੈਂਹਠ ਕਰੋੜ ਤੇ ਜਾ ਕੇ ਇਹ ਫਿਰ ਦੋ ਕਰੋੜ ਤੇ ਖਤਮ ਹੋਈ ਆ। ਪਰ ਫਿਰ ਵੀ ਫਾਈਨਲ ਨਹੀਂ ਹੋਇਆ। ਕੱਲ੍ਹ ਦਸ ਵਜੇ ਤੱਕ ਟਾਈਮ ਆ ਵੀ ਜੇ ਕੋਈ ਹੋਰ ਚਾਹਵਾਨ ਕਰਨੀ ਚਾਹੁੰਦਾ ਜਾਂ ਹੋਰ ਇਸ ਤੋਂ ਵੱਧ ਲਾ ਲਾਉਣਾ ਚਾਹੁੰਦਾ ਜਾਂ ਜਿਹੜੇ ਵੀ ਸਾਰੇ ਪਿੰਡ ਦਾ ਹਾਜ਼ਰੀ ਵਿੱਚ ਇਹ ਕੰਮ ਹੋਏਗਾ। ਹੁਣ ਇਹ ਨਹੀਂ ਵੀ ਅੱਧੇ ਬੰਦੇ ਕਾਗਜ਼ ਦਾਖਲ ਕਰਾਉਣ ਚੱਲ ਜਾਣ ਜਾਂ ਕੁਛ ਆ, ਜਿੰਨਾ ਚਿਰ ਸਾਰਾ ਪਿੰਡ ਨਹੀਂ ਇਕੱਠਾ ਹੋਏਗਾ ਕੱਲ੍ਹ ਦੇ ਦਸ ਵਜੇ ਤੱਕ, ਉਨਾ ਚਿਰ ਫਾਈਨਲ ਨਹੀਂ ਹੋਏਗੀ।
ਇਹ ਬੋਲੀ ਜਿਹੜੀ ਹੈ, ਬੋਲੀ ਕਿਹੜੀ ਪਾਰਟੀ ਵੱਲੋਂ ਜਿਹੜੀ ਲਾਈ ਗਈ ਅੱਜ?
ਅੱਜ ਪੰਚਾਇਤ ਆਪਣੇ ਹਰ ਇੱਕ ਪਾਰਟੀ ਨੇ ਤੇ ਲਾਉਣੀ ਆ ਜੀ। ਕੋਈ ਆਂਦਾ ਸੀ ਮੈਂ ਆਜ਼ਾਦ ਆ, ਕੋਈ ਕੁਛ ਆ। ਸਾਂਝਾ ਬਣ ਕੇ ਕੰਮ ਨਹੀਂ ਹੁੰਦੇ ਹੁੰਦੇ। ਜਿੰਨਾ ਚਿਰ ਅਸੀਂ ਇਹ ਜਿਹੜਾ ਆ ਆਪਣਾ ਆਪ ਦੇ ਝੰਡੇ ਬੀਜੇਪੀ ਦੇ ਤੇ ਲ- ਵੱਲੋਂ ਲੜ ਰਹੇ ਹਾਂ, ਕਿਉਂਕਿ ਭਾਵੇਂ ਅਸੀਂ ਥੋੜ੍ਹੇ ਆ ਭਾਵੇਂ ਬਹੁਤੇ ਆ, ਬੀਜੇਪੀ ਦਾ ਨਾਂ ਆ, ਬੀਜੇਪੀ ਕੰਮ ਕਰਦੀ ਆ। ਗੱਲਾਂ ਤੇ ਹਜੇ ਕਿਸਾਨਾਂ ਦੇ ਮੇਲ ਗੇਲ ਨਹੀਂ ਹੁੰਦੇ, ਗੁੱਸੇ ਨਾਰਾਜ਼ਗੀਆਂ ਤਾਂ ਹੁੰਦੀਆਂ, ਪਰਿਵਾਰ 'ਚ ਵੀ ਹੁੰਦੀਆਂ, ਪਰ ਉਹਦੇ 'ਚ ਇਹ ਆ ਵੀ ਥੋੜ੍ਹਾ ਉਲਝਣਾਂ ਪਈਆਂ ਨੇ। ਗਾਂ ਪਿਛਲੇ ਸਾਲ ਨਾਲੋਂ ਵੀ ਕਾਲਾਬਾਜ਼ਾਰੀ ਜ਼ਿਆਦਾ ਹੋਈ ਆ ਵੀ ਝੋਨੇ ਦੇ ਵਿੱਚ ਪੰਜੀ ਸੌ ਤੱਕ, ਦੋ ਹਜ਼ਾਰ, ਪੱਚੀ ਸੌ, ਤੇਈ ਸੌ ਤੱਕ ਰੇਟ ਪੰਦਰਾਂ ਸੌ ਨੌ ਦੇ ਰਹਿ ਗਏ ਆ, ਜਦ ਕਿ ਪਿਛਲੀ ਵਾਰ ਪੈਂਤੀ ਸੌ ਤੋਂ ਸਟਾਰਟ ਸੀ। ਇਹਨਾਂ ਨੂੰ ਗੱਲਾਂ ਨੂੰ ਲੈ ਕੇ ਸਾਰੇ ਲੋਕਾਂ ਨੇ ਇਹੀ ਉਪਰਾਲਾ ਕੀਤਾ ਵੀ ਪਿੰਡ ਨੂੰ ਜਿਹੜਾ ਸਰਪੰਚ ਸਭ ਤੋਂ ਵੱਧ ਕੁਛ ਕਰ ਸਕਦਾ ਉਹੀ ਇਹਦੇ ਯੋਗ ਹੋਏਗਾ, ਕਿਉਂਕਿ ਦੂਜੇ ਨੂੰ ਤਾਂ ਚੁੱਲ੍ਹਾ ਟੈਕਸ ਦੀ ਰਸੀਦ ਵੀ ਨਹੀਂ ਮਿਲਦੀ। ਤੇ ਇਸ ਕਰਕੇ ਸਰਪੰਚੀ ਸਾਰਿਆਂ ਦੇ ਵੱਸ ਦੀ ਗੱਲ ਨਹੀਂ ਗੀ ਹੈਗੀ ਕਾਗਜ਼ ਭਰਨਾ। ਉਹ ਤੇ ਫਿਰ ਉਹੀ ਹੈ ਨਾ ਵੀ ਜਿਹੜਾ ਪੰਜਾਬ ਸਰਕਾਰ ਉਹੀ ਪਿੰਡ ਸਰਕਾਰ, ਦੂਜੇ ਦੀ ਕੋਈ ਨਹੀਂ।
ਜੇ ਕੱਲ ਬੋਲੀ ਦੋ ਕਰੋੜ ਤੋਂ ਵੱਧ ਜਾਂਦੀ ਹੈ ਤੇ ਬੋਲੀ ਦਿਓਗੇ ਜਾਂ ਬਸ ਕਰੋਗੇ?
ਹਾਂਜੀ, ਨਹੀਂ ਜੀ, ਅਸੀਂ ਤਾਂ ਤੁਹਾਨੂੰ ਪਤਾ ਬੰਦਾ ਸ਼ੌਂਕ ਲਈ ਜਦੋਂ ਕੁਛ ਵੀ ਪਿੰਡ ਲਈ ਕਰਨਾ ਤੇ ਫਿਰ ਕ- ਉਸ ਤੋਂ ਤਾਂ ਵੀ ਜਾ ਸਕਦੇ ਹਾਂ, ਜਿੰਨਾ ਵੀ ਤਾਂ ਸਾਨੂੰ ਜਾਣਾ, ਕੋਈ ਆ ਲਿਮਟ ਨਹੀਂ ਸਾਡੀ, ਜਿੱਥੋਂ ਤੱਕ ਵੀ ਕੋਈ ਪਹੁੰਚਾਏਗਾ ਉੱਥੋਂ ਤੱਕ ਆਪਾਂ ਆਵਾਂਗੇ।
ਕੋਈ ਲਿਮਟ ਨਹੀਂ,
ਇਹ ਜਿਹੜੇ ਇਹ ਜਿਹੜੇ ਪੈਸੇ ਫਿਰ ਕਿੱਥੇ ਵਰਤੇ ਜਾਣਗੇ? ਮੰਨ ਲਓ ਜੇ ਬੋਲੀ
ਇਹ ਪਿੰਡ ਦੀ ਕਮੇਟੀ ਬਣੂਗੀ, ਛੇ ਮੈਂਬਰੀ ਕਮੇਟੀ ਬਣੂਗੀ, ਜਿੱਥੇ ਉਹ ਚਾਹੇਗੀ।
ਹੂੰ।
ਕੱਲ੍ਹ ਨੂੰ ਚੈੱਕ ਦਸ ਵਜੇ ਦੇਵਾਂਗੇ ਜੇ ਫਾਈਨਲ ਕਰਦੇ ਆ ਤੇ।
ਉਹ ਨਹੀਂ ਮਰਜ਼ੀ
ਮਤਲਬ ਹਾਲੇ ਤੱਕ ਸਰਬਸੰਮਤੀ ਕੋਈ ਨਹੀਂ ਹੋਈ ਪਿੰਡ ਦੇ ਵਿੱਚ।
ਹਾਂਜੀ, ਹਜੇ ਫਾਈਨਲ ਕੱਲ੍ਹ ਦਾ ਟਾਈਮ ਹੈ ਜੀ, ਨੌ ਵਜੇ ਤੱਕ ਆਵਾਜ਼ ਡਿੱਕਣੀ ਆ, ਉਸ ਤੋਂ ਬਾਅਦ ਹੀ ਹੋਏਗਾ ਜੋ ਕੁਛ ਹੋਏਗਾ।
ਪਿੱਛੇ ਜੇ ਭਗਵੰਤ ਮਾਨ ਦਾ ਬਿਆਨ ਆਇਆ ਕਿ ਚਾਲੀ ਲੱਖ ਨਾਲ ਲਾਇਓ, ਚਾਲੀ ਲੱਖ ਲਾ ਕੇ ਚਾਲੀ ਲੱਖ ਤੋਂ ਘੱਟ ਮੈਂ ਇੱਕ ਰੁਪਏ ਨਹੀਂ ਖਾਣ ਦੇਣਾ। ਕੀ ਇਹ ਤੁਹਾਡਾ ਸ਼ੌਂਕ ਹੈ?
ਅਸੀਂ ਬਾਹਰੋਂ ਲੈਣੇ ਹੀ ਨਹੀਂ, ਹੁਣ ਮੰਤਰੀਆਂ ਨੂੰ ਵੀ ਤਾਂ ਦੇਣੇ ਹੀ ਆ ਲੋਕਾਂ। ਕਿਸੇ ਨੇ ਦਸ ਲੱਖ ਦੇ ਕੇ ਕਾਗਜ਼ ਰਜਾ- ਕਰਾਉਣੇ ਆ ਓਕੇ, ਕਿਸੇ ਨੇ ਪੰਜ ਲੱਖ ਦੇਣਾ, ਤੇ ਦੋਵਾਂ ਨੂੰ ਆਪਸ ਵਿੱਚ ਹੀ ਜਿਹੜੀ ਪਾਰਟੀ ਇੱਕ ਕੈਂਡੀਡੇਟ ਹੀ ਨਹੀਂ ਖਿਲਾਰ ਸਕਦੀ ਉਹ ਦੂਜੇ ਲਈ ਕੀ ਕਰ ਸਕਦੀ ਆ। ਇਸ ਕਰਕੇ ਅਸੀਂ ਛੇਤੀ ਤੋਂ ਵਧੀਆ ਗੱਲ ਤੇ ਇਹੀ ਆ ਕਿ ਪਿੰਡ ਦੀ ਹਾਜ਼ਰੀ ਵਿੱਚ ਹੀ ਜੋ ਹੋਏਗਾ, ਜੇ ਚਾਹਣਗੇ ਪਿੰਡ ਵਾਲੇ ਸਾਰੇ ਤੇ ਕੋਈ ਬੋਲੀ ਵੀ ਦੇਣ ਦਾ ਚਾਹਵਾਨ ਹੋਏਗਾ ਤੇ ਆਪਾਂ ਦਵਾਂਗੇ, ਹੋਰ ਦੇ ਸਕਦੇ, ਇਹ ਨਹੀਂ ਇਸ ਤੋਂ ਉੱਪਰ ਵੀ ਜਾਵਾਂਗੇ।
ਉੱਪਰ ਦੇ ਸਕਦਾ।
ਖੁੱਲੇ ਟਾਈਮ, ਖੁੱਲਾ ਚੈਲੰਜ ਆ ਕੱਲ੍ਹ ਨੂੰ।
ਜਿਹਦੇ ਲਈ ਮੁੱਕੇਗੀ ਮੈਂਬਰ ਸਾਰੇ ਉਹਦੇ ਹੋਣਗੇ, ਕਿਸੇ ਨੂੰ ਵੀ ਮੁੱਕੇ।
ਜਿੰਨੇ ਲਈ ਮੁੱਕੇਗੀ ਉਹਦੇ 'ਚ ਇਹ ਆ ਵੀ ਸਾਡੇ ਬੀਜੇਪੀ ਦੇ ਮੈਂਬਰ ਹੋਣਗੇ, ਬੀਜੇਪੀ ਦਾ ਹੀ ਸ- ਸਰਪੰਚ, ਸਾਰਾ ਕੁਝ ਆਪਾਂ ਇਕਜੁੱਟ ਹੋ ਕੇ, ਬਾਕੀ ਇੱਕ ਪਿੰਡ ਆ ਜਿੱਥੇ ਮਰਜ਼ੀ ਪੈਸੇ ਲਵਾ ਸਕਦੇ ਆ।
ਘਰੋਂ ਸਲਾਹ ਕਰਕੇ ਚਾਹ ਪੀ ਗਈ। ਸਵੇਰ ਵਾਲੀ ਜਿਹੜੀ ਸੁਸਤੇ ਚਾਹ ਹੁੰਦੀ ਆ ਟੱਬਰ ਦੀ, ਉਹ ਸਾਰਿਆਂ ਇਕੱਠਿਆਂ ਪੀਤੀ ਸੀ। ਉਦੋਂ ਆਵਾਜ਼ ਆਉਣ ਲੱਗ ਪਈ ਸੀ ਮਾੜੀ ਮਾੜੀ ਗੁਰਦੁਆਰੇ ਵੀ ਇਹ ਹੋਏਗਾ ਉਹ ਹੋਏਗਾ। ਉਹਦੇ ਤੋਂ ਗਰਮ ਹੁੰਦੀ ਹੁੰਦੀ ਜਿਵੇਂ
ਕਹਿ ਦਈਏ ਕਿ ਬਾਪ ਪਿਓ ਦੀ ਹੱਲਾਸ਼ੇਰੀ ਪੁੱਤ ਨੂੰ ਸ਼ੇਰ ਬਣਾ ਦਿੰਦੀ। ਪੱਕੀ ਗੱਲ ਜੀ।
ਆਸਾਂ ਵੇ ਨਾ ਥੋੜਾ ਜਿਹਾ ਤਾਂ ਮੈਂ ਆਪ ਹੀ ਬਣਿਆ ਸੀ, ਮੁੜ ਕੇ ਮੈਂ ਗਾਂਹ ਛੱਡਦਾ, ਮੈਂ ਕਿਹਾ ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਹੁਣ ਤੁਸੀਂ ਜਾ ਕੇ ਜੋ ਕਰਦੇ ਉਹ ਕਰਦਾ
ਗੁਰੂ ਘਰ ਦਾ ਆਸਰਾ ਲਿਆ ਨਾ ਪੂਰਾ।
ਪਹਿਲੀ ਬੋਲੀ ਫਿਰ ਕਿੰਨੀ ਦਿੱਤੀ ਤੁਸੀਂ?
ਗੁਰੂ ਸਾਹਿਬ। ਪਹਿਲੀ ਪੰਜਾਹ ਲੱਖ ਦੀ ਸੀ, ਉਹਦੇ ਉੱਥੇ ਛੱਪੜ, ਸਿੱਧੀ ਜਿਹੀ ਗੱਲ ਆ, ਛੱਪੜ ਆ ਕਿੱਲਾ ਛੇ ਕਰਾਵਾਂ, ਕੋਈ ਚੰਗਾ ਚੰਗਾ ਫਰੰਟ ਵੇਚ ਲਿਆ, ਬਾਕੀ ਰਹਿੰਦਾ।
ਅੱਛਾ ਜੀ। ਹਾਂਜੀ। ਹੂੰ।
ਉਹਦੀ ਬਜਾਏ ਪੰਚਾਇਤ ਦੀ ਪੈਲੀ ਅੱਠ ਕਿੱਲੇ ਵਿਰੋਧੀ ਧੜੇ ਨੂੰ ਵਾਈ ਆ ਉਹਨੇ ਗਹਿਣੇ।
ਹੂੰ।
ਇਹ ਆਖੀ ਜਦੋਂ ਮੈਂ ਤੁਹਾਡਾ ਪਿੰਡ ਦਾ ਪਾਣੀ ਪਾਉਂਦਾ ਵਾਂ, ਪਾਣੀ ਪਾਉਂਦਾ, ਪਾਣੀ ਪੂਣੀ ਨਹੀਂ ਪਾਉਂਦਾ, ਪਾਣੀ ਅੱਠਾਂ ਕਿੱਲਿਆਂ ਦਾ ਪੰਚਾਇਤ ਚ ਪੈਣ ਡਿਆ, ਇਹ ਤੇ ਕਿੱਲੇ ਦਾ ਕੋਈ ਨਹੀਂ, ਅਗਾਂਹ ਪਿੰਡ ਨੂੰ ਵੰਡਿਆ ਸਾਰਾ। ਉਹਦੀ ਗੱਲ ਕਰਕੇ ਤੇ ਉਹ ਕਹਿ ਛੱਡਦਾ ਮੇਰਾ ਉਹ ਪੰਜਾਹ ਲੱਖ ਦਾ ਕਿੱਲਾ ਆ। ਉਹ ਕਿੱਲੇ ਕਿੱਲੇ ਦੇ ਛੱਡਿਆ, ਆਖਿਆ ਵੀ ਅੱਜ ਕਿੱਲੇ ਦੀ ਬੋਲੀ ਨਹੀਂ, ਚੈੱਕ ਬੁੱਕ ਤੇ ਬੋਲੀ ਆ। ਇਹਦਾ ਪੰਜਾਹ ਲੱਖ ਆ ਤੇ ਸਾਡਾ ਇਕਵੰਜਾ ਲੱਖ ਆ। ਉਹ ਇਕਵੰਜਾ ਲੱਖ ਦੀ ਆਵਾਜ਼ ਮੇਰੀ ਗਈ ਗੁਰਦੁਆਰਾ ਸਾਹਿਬ। ਫੇਰ ਥੋੜੀ ਦੇਰ ਬਾਅਦ ਪੈ ਲੈ ਕੇ ਪੰਜਾਂ ਸਤਾਂ ਮੁੰਡਿਆਂ ਨੇ ਸੱਠ ਲੱਖ ਦੀ ਕੀਤੀ। ਮੈਂ ਕਿਹਾ ਹੁਣ ਅਜੇ ਤੇ ਨੇੜੇ ਹੀ ਆ, ਪੈਂਹਠ ਦੀ ਮੈਂ ਕਰਤੀ। ਉਦੋਂ ਗਾਂਹ ਖਲੋ ਖਲਾ ਗਏ, ਫਿਰ ਟਾਈਮ ਰੱਖਿਆ ਇੱਕ ਵਜੇ ਦਾ, ਡੇਢ ਵਜੇ ਦਾ, ਪਰ ਬੰਦੇ ਇੱਥੇ ਹੈ ਨਹੀਂ ਸੀ ਥੋੜੇ, ਉਹ ਗਏ ਪੇਪਰ ਦੇਣ, ਪਤਾ ਨੀ ਕਿੱਧਰ ਗਏ, ਸਾਰੇ ਲੀਡਰਾਂ ਕੋਲ ਭੱਜੇ ਫਿਰਦੇ ਨੇ। ਤੇ ਕੱਲ੍ਹ ਦਾ ਟਾਈਮ ਰੱਖਿਆ ਅੱਠ ਨੌ ਵਜੇ, ਕਿੰਨੇ ਵਜੇ ਰੱਖਦੇ ਆ,
ਮੇਰੇ ਜੋ ਆਖਰੀ ਫੈਸਲਾ ਕਰ ਲਿਆ।
ਕੱਲ੍ਹ ਕੀ ਕਰਦੇ ਆ ਕੀ ਨਹੀਂ ਕਰਦੇ।
ਠੀਕ ਹੈ,
ਇੱਥੋਂ ਤੁਰਦੇ ਨਾ ਗਾਂਹ ਕਿ ਫਿਰ ਜ਼ੀਰੋ ਤੋਂ ਤੁਰਦੇ ਨੇ।
ਠੀਕ ਹੈ,
ਹਾਂ, ਇਹ ਵੀ ਕੋਈ ਪਤਾ ਨਹੀਂ, ਕਈਆਂ ਨੂੰ ਰਾਤ ਨਾ ਹੋਵੇ ਪੈਂਦੀਆਂ ਹੁੰਦੀਆਂ ਵੀ ਸਵੇਰੇ ਦੇਣੇ ਨੇ, ਇਸ ਕਰਕੇ ਮੁਸ਼ਕਲਾਂ ਵੀ ਆਉਂਦੀਆਂ ਨੇ ਹਨਾ।
ਠੀਕ ਹੈ, ਠੀਕ
ਤੇ ਬੜੀ
ਪੰਜਾਬ ਦਾ ਪੰਜਾਬ ਦਾ ਪਹਿਲਾ ਪਿੰਡ ਆ ਜਿਹੜਾ ਐਡਾ ਵੱਡਾ ਤੁਸੀਂ ਦਿਲ ਕੱਢਿਆ ਦੋ ਕਰੋੜ ਦਾ। ਦੋ ਕਰੋੜ ਰੁਪਏ ਉਸੇ ਆਉਂਦਾ ਕੈਸ਼ ਦਓਗੇ ਕਿ ਚੈੱਕ ਕਰਾਈ ਲਓਗੇ?
ਜਿਵੇਂ ਜਿਵੇਂ ਝੋਨਾ ਵੱਢਾਂਗੇ ਦੇਈ ਜਾਵਾਂਗੇ। ਹਾਂ, ਅਸੀਂ ਸਰਕਾਰ ਦੇ ਖਾਤੇ ਪਾਈ ਜਾਣੇ ਆ ਦਾਣੇ, ਉਥੋਂ ਪੰਚਾਇਤ ਚ ਆਈ ਜਾਣੇ ਆ, ਉਹ ਚੈੱਕ ਜਾਣਗੇ, ਚੈੱਕ ਪੇਮੈਂਟ ਚੈੱਕ ਹੀ ਜਾਊ।
ਠੀਕ ਹੈ, ਧੰਨਵਾਦ।
ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ ਜੀ। ਸਾਨੂੰ ਬਹੁਤ ਵਧੀਆ ਲੱਗਿਆ ਭਾਜੀ, ਇੱਕ ਬੜਾ ਵੱਡਾ ਇਹ ਰੇਲ ਹੁੰਦਾ। ਇਹਨਾਂ ਕਿਹਾ ਕਿ ਸਾਡਾ ਕੁਝ ਨਾ ਕੁਝ ਕਰ, ਸਾਰੀਆਂ ਸਰਕਾਰਾਂ ਤੁਹਾਨੂੰ ਖਾਈ ਜਾ ਰਹੀਆਂ ਵਾ। ਇਹਨਾਂ ਮਨ ਚ ਸੌਂਕ ਆ ਕਿ ਅਸੀਂ ਪਿੰਡ ਦਾ ਕੁਝ ਕਰਕੇ ਕਰਕੇ ਵਿਖਾਉਣ। ਬੜਾ ਵੱਡਾ ਉਪਰਾਲਾ, ਅਸੀਂ ਪਾਰਟੀ ਨੂੰ ਸਾਫ ਆ ਨੂੰ ਜਿੱਥੇ ਸਾਡੀ ਲੋੜ ਇਹਨਾਂ ਨਾਲ ਖੜੇ ਹੋਵਾਂਗੇ। ਬਹੁਤ ਵਧੀਆ ਭਾਜੀ ਇਹਨਾਂ ਦਾ, ਬਹੁਤ ਵਧੀਆ।
ਤੇ ਅਹ, ਜਦੋਂ ਪਾਰਟੀ ਹੁਣ ਜ਼ੋਰ ਲਾਉਂਦੀ ਆ ਤੁਹਾਡੀ ਤੇ ਇਹਨਾਂ ਨੂੰ ਅਹ, ਹੋਰ ਵੀ ਕੋਈ ਮਾਨ ਸਨਮਾਨ ਪੰਜਾਬ ਦੇ ਵਿੱਚ?
ਹਾਂਜੀ ਹਾਂਜੀ ਮਿਲੇਗਾ ਜੀ, ਮਿਲੇਗਾ, ਬਹੁਤ ਮਾਨ ਸਨਮਾਨ ਮਿਲੇਗਾ। ਆਪਾਂ ਪਾਰਟੀ ਨੂੰ ਅੱਜ ਵੀ ਲੱਗੇ ਗੱਲ ਕਰਨ, ਗੱਲ ਕਰਕੇ ਇਹਨਾਂ ਨੂੰ ਹੌਸਲਾ ਅਫਜ਼ਾਈ ਕਰਾਂਗੇ, ਇਹਨਾਂ ਨੂੰ ਸਾਫਾ ਦੇਵਾਂਗੇ। ਬੜਾ ਵਧੀਆ ਉਪਰਾਲਾ ਕਿ ਇਹਨਾਂ ਪਿੰਡ ਸੌਂ ਕੇ ਸਾਡੇ ਪਿੰਡ ਦਾ ਕੁਝ ਨਾ ਕੁਝ ਹੋ ਸਕੇ। ਸਾਰੀਆਂ ਸਰਕਾਰਾਂ ਕਹਿਣ ਦੇ ਵੀਰ ਹੁਣ ਆਪਾਂ ਵੇਖਿਆ ਗਲੀਆਂ ਦਾ ਬਹੁਤ ਮਾੜਾ ਹਾਲ ਆ, ਤੇ ਜਿਹੜਾ ਵੀ ਸਰਪੰਚ ਬਣਦਾ ਪਿੰਡ ਦਾ ਖਾਈ ਜਾ ਰਿਹਾ। ਇਹ ਤੇ ਮਨ 'ਚ ਜਜ਼ਬਾ ਵਾ ਕਿ ਆਪਾਂ ਕੁਝ ਨਾ ਕੁਝ ਕਰਕੇ ਵਿਖਾਈਏ। ਬਹੁਤ ਵਧੀਆ ਜਜ਼ਬਾ ਸਾਡੇ
ਬੀਜੇਪੀ ਬੀਜੇਪੀ ਨੂੰ ਲੋਕ ਪ- ਪਿੰਡਾਂ 'ਚ ਨਹੀਂ ਵੜਨ ਦਿੰਦੇ, ਪਰ ਤੁਹਾਡੇ ਇਹਨਾਂ ਨੇ ਨੁਮਾਇੰਦਿਆਂ ਨੇ ਦੋ ਕਰੋੜ ਰੁਪਏ ਦੀ ਖੁੱਲ੍ਹੀ ਬੋਲੀ ਦੇ ਦਿੱਤੀ ਅੱਜ, ਰਿਕਾਰਡ ਕਾਇਮ ਕਰਤਾ।
ਸਰ। ਸਾਡੇ ਕਿਸਾਨ, ਅਸੀਂ ਵੀ, ਇਹ ਵੀ ਕਿਸਾਨ ਭਾਜੀ ਨੇ, ਆਪਾਂ ਵੀ ਕਿਸਾਨ ਭਰਾ ਵਾਂ। ਇਹਨਾਂ ਨੂੰ ਪਤਾ ਕਿਸਾਨੀ ਕੀ ਹੁੰਦੀ ਹੈ, ਇਹ ਵੀ ਕਿਸਾਨ ਦੇ ਪੁੱਤ ਨੇ। ਤੇ ਕੋਈ ਇਹੋ ਜਿਹੀ ਗੱਲ ਨਹੀਂ, ਜਿਹੜੀ ਵਿਰੋਧੀ ਪਾਰਟੀਆਂ ਉਹ ਬੰਦਾ ਖੜੇ ਕਰਦੀਆਂ। ਸਾਡੇ ਕਿਸਾਨ ਭਰਾ ਸਾਡੇ ਮੋਦੀ ਜੀ ਨਾਲ ਹੀ ਆ।